ਪੂਰੀ ਪੜੀ ਜੋ ਤਰੂ ਪਹਰ ਆਪ ਗੁਰੂ ਨਾਨਕ ਕਹਾਇਓ ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਲਾਇਓ ਅੰਗਦ ਕਿਰਪਾ ਧਾਰ ਅਮਰ ਸਤ ਗੁਰ ਥਿਰ ਕੀਓ ਅਮਰ ਦਾਸ ਅੰਮ੍ਰਿਤ ਛਤਰ ਗੁਰ ਰਾਮਹਿ ਦੀਓ ਗੁਰ ਰਾਮਦਾਸ ਦਰਸ਼ਨ ਪਰਸ ਕਹੈ ਮਥਰਾ ਅੰਮ੍ਰਿਤ ਬੈਣ ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜਨ ਭਿਖੋ ਨੈਣ ਸਤ ਰੂਪ ਸਤ ਨਾਮ ਸਤ ਸੰਤੋਖ ਧਰਿਓ ਔਰ ਆਦ ਪੁਰਖ ਪਰਤਖ ਲਿਖਿਓ ਅਚਰ ਮਸਤਕ ਧੁਰ ਪ੍ਰਗਟ ਜੋਤ ਜਗ ਮਗੈ ਤੇਜ ਭੂ ਮੰਡਲ ਛਾਇਉ 파ਰਸ ਪਰਸ ਪਰਸ ਸਰਸ ਗੁਰ ਗੁਰੂ ਕਹਾਉ ਭਨ ਮਥਰਾ ਮੂਰਤ ਸਦਾ ਠਿਰ ਲਾਏ ਚਿਤ ਸੰਮੁਖ ਰਹੁ ਕਲਯੁਗ ਜਹਾਜ ਅਰਜਨ ਗੁਰ ਸਗਲ ਸ੍ਰੇਸ਼ਟ ਲਗ ਬੇਤਰਹੁ ਤੇਹ ਜਨ ਜਾਚੋ ਜਗਤਰ ਪਰ ਜਾਣੀਤ ਬਾਸੁਰ ਰੈਨ ਬਾਸ ਜਾ ਕੋ ਹਿਤ ਨਾਮ ਸਿਉ ਪਰਮ ਅਤੀਤ ਪਰਮੇਸ਼ਰ ਕੈ ਰੰਗ ਰੰਗੇਉ ਵਾਸਨਾ ਤੇ ਬਾਹਰ ਪੈ ਦੇਖੀਤ ਧਾਮ ਸਿਉ ਅਪਾਰ ਪਰੰਪਰ ਪੁਰਖ ਸਿਉ ਪ੍ਰੇਮ ਲਾਗਿਉ ਬਿਨ ਭਗਵੰਤ ਰਸ ਨਾਹੀ ਔਰੈ ਕਾਮ ਸਿਉ ਮਥਰਾ ਕੋ ਪ੍ਰਭ ਸਰਬ ਮਹਿ ਅਰਜਨ ਗੁਰ ਭਗਤ ਕੈ ਹੀਤ ਪਾਈ ਰਹਿਉ ਮਿਲ ਰਾਮ ਸਿਉ ਅੰਤ ਨ ਪਾਵਤ ਦੇਵ ਸਬੈ ਮੋਨ ਇੰਦਰ ਮਹਾ ਸਿਵ ਜੋਗ ਕਰੀ ਹੁਣ ਬੇਦ ਬਿਰੰਚ ਵਿਚਾਰ ਰਹਿਓ ਹਰ ਜਾਪ ਨਾ ਛਾਡਿਓ ਏਕ ਘਰੀ ਮਤਰਾ ਜਨ ਕੋ ਪ੍ਰਭ ਦੀਨ ਦਿਆਲ ਹੈ ਸੰਗਤ ਸ੍ਰਿਸ਼ਟ નિਹਾਲ ਕਰੀ RAMDAS GURU ਜਗ ਤਾਰਨ ਕਉ ਗੁਰ ਜੋਤ ਅਰਜੁਨ ਮਾਹੀ ਧਰੀ ਜਗ ਔਰ ਨਾ ਜਾਹੇ ਮਹਾ ਤਮ ਮੈਂ अवतार उजागर आन कियो तिनके दुख कोटिक दूर गए मथुरा जिन अमृत नाम पियो ए पद्धति ते मत चूक कह रे मन भेद-विभेद न जान लियो पर ताश्र हृदय गुरअर्जन कै हर पूरन ब्रह्म निवास लियो जब लो नहीं भाग ललार उदै ਕਾਬਲੋ ਭ੍ਰਮਤੇ ਫਿਰਤੇ ਬਹੁਤਾਯੋ ਕਲ ਘੋਰ ਸਮੁੰਦਰ ਮੈਂ ਬੂਡਤ ਥੀ ਕਬ ਹੂੰ ਮਿਟ ਹੈ ਨਹੀਂ ਰੇ ਪਛਤਾਯੋ ਤਤ ਵਿਚਾਰ ਇਹ ਮਥਰਾ ਜਗ ਤਾਰਨ ਕੋ ਅਵਤਾਰ ਬਨਾਯੋ ਜਪਿਓ ਜਨੇ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਬ ਨਾ ਆਯੋ ਕਲ ਸਮੁੰਦਰ ਭੈ ਰੂਪ प्रकट हर नाम उदाहरण बसहै संत जिस हृदय दुख दारिद्र निवारण निर्मल भेख अपार तास बिन अवर ना कोई मन बच जिन जान्यो भयो ते संसार सोई तर्ण गगन नव खंड में जोत सब रूपी रहयो पार ਨਮਤਰਾ ਕਸ਼ ਭੇਦ ਨਹੀਂ ਗੁਰ ਅਰਜੁਨ ਪਰ ਤਖ ਹਰ ਅਜੈ ਗੰਗ ਜਲ ਅਟਲ ਸਿੱਖ ਸੰਗਤ ਸਭ ਨਾਵੇ ਨਿਤ ਪ੍ਰਾਨ ਬਾਚਿਐ ਵੇਦ ਬ੍ਰਹਮਾ ਮੁਖ ਗਾਵੇ ਅਜੈ ਚਵਰ ਸਿਰ ਢੁਲੇ ਨਾਮ ਅੰਮ੍ਰਿਤ ਮੁਖ ਲਿਓ ਗੁਰ ਅਰਜਨ ਸਿਰ ਛਤਰ ਆਪ ਪਰਮੇਸ਼ਰ ਦਿਓ ਮੇਲ ਨਾਨਕ ਅੰਗਦ ਅਮਰ ਗੋੜ ਗੋੜਾ RAM ਦਾਸ ਹਰ ਪਹਿ ਗਇਓ ਹਰ ਬੰਸ ਜਗਤ ਜਸ ਸੰਚ ਰਿਓ ਸੋ ਕਮਣ ਕਹਿ ਸ੍ਰੀ ਗੁਰ ਮਉਯੋ ਦੇਵਪੁਰੀ ਮਹਿ ਗਇਓ ਆਪ ਪਰਮੇਸ਼ਵਰ ਭਾਇਓ ਹਰ ਸੰਗਾਸਣ ਦਿਓ ਸ੍ਰੀ ਗੁਰ ਤਹ ਬਿਠਾਇਓ ਰਹਾਸ ਕੀਓ ਸੁਰ ਦੇਵ ਤੋਹੇ ਜਸ ਜੈ ਜੈ ਜੰਪਹਿ ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪਹਿ ਕਾਟੇ ਸੋ ਪਾਪ ਤਿਨ ਨਰਹੁ ਕੇ ਗੁਰ ਰਾਮਦਾਸ ਜਿਨ ਪਾਇਉ ਸਤਰ ਸੰਗਾਸਨ ਪਿਰਥਮੀ ਗੋਰੀ ਅਰਜੁਨ ਕਉ ਦੇ ਆਇਉ ਇਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਸ਼ਲੋਕ ਵਾਰਾ ਤੇ ਵਧੀਕ ਮਹੱਲਾ ਪਹਿਲਾ ਓ ਤੰਗੀ ਪੈ ਓਹਰੀ ਗਹਿਰੀ ਗੰਭੀਰੀ ਸੱਸੜ ਸੋਹੀਆ ਕਿਵ ਕਰੀ ਨਿਵਣ ਨਾ ਜਾਏ ਥਣੀ ਗੱਜ ਜੇ ਲੱਗਾ ਗਿਰਵੜੀ ਸਖੀਏ ਧੌਲ ਹਰੀ ਸੇ ਪੀ ਟਹਿੰਦੇ ਡਿਠ ਮੈਂ ਮੁੰਦਨਾ ਗਰਬ ਥਣੀ ਸੁਣ ਮੁੰਦੇ ਹਰ ਨਾਖੀਏ ਘੂੜਾ ਵੇਣ ਅਪਾਰ ਪਹਿਲਾ ਵਸਤ ਸਿਹਾਨ ਕੈ ਤਾਂ ਕੀ ਚੈ ਵਾਪਾਰ ਦੋਹੀ ਦਿੱਚੈ ਦੁਰਜਨਾ ਮਿਤਰਾ ਕੂਜੈ ਕਾਰ ਜਿਤ ਦੋਹੀ ਸੱਜਣ ਮਿਲਨ ਲਹੁ ਮੁੰਦੇ ਵਿਚਾਰ ਤਨ ਮਨ ਦੀਜੈ ਸੱਜਣਾ ਐਸਾ ਹਸਣ ਸਾਰ ਤਿਸ ਸਿਓ ਨੇਹੋ ਨਾ ਕੀ ਚਾਈ ਜੇ ਦਿਸੈ ਚੱਲਣ ਹਾਰ ਨਾਨਕ ਜਿੰਨੀ ਇਵ ਕਰ ਬੁਝਿਆ ਤਿਨਾ ਵਿਟੋ ਹੋਂ ਕੁਰਬਾਨ ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੜਨ ਕਲ ਤਾਹੂੰ ਖਰੇ ਸੁਜਾਨ ਵੰਨਿਆ ਏਨੀ ਕਪਰੀ ਝਾੜ ਝਖੜ ਉਹਹਾੜ ਲਹਿਰੀ ਵਹਿਨ ਲਖੇਸਰੀ ਸਤ ਗੁਰ ਸਿਓ ਅਲਾਏ ਬੇੜੇ ਡੁੱਬਣ ਨਾਹੀ ਭਉ ਨਾਨਕ ਦੁਨੀਆ ਕੈਸੀ ਹੋਈ ਸਾਲਕ ਮਿਤਨਾ ਰਹਿਓ ਕੋਈ ਭਾਈ ਬੰਦੀ ਹੇਤ ਚੁਕਾਇਆ ਦੁਨੀਆ ਕਾਰਨ ਦੀਨ ਗਵਾਇਆ ਹੈ ਹੈ ਕਰਕੇ ਉਹੇ ਕਰੀਨ ਗੱਲਾਂ ਪਿਟਨ ਸਿਰ ਖੋਹੀਨ ਨਾਉ ਲੈਨ ਅਰ ਕਰਨ ਸਮਾਈ ਨਾਨਕ ਤਿਨ ਬਲਿਹਾਰੈ ਜਾਈ ਹਰੇ ਮਨ ਦੀਗ ਨਾ ਢੋਲੀਐ ਸਿੱਧੈ ਮਾਰਗ ਧਾਉ ਪਾਛੈ ਬਾਗ ਡਰਾਵਣੂ ਆਗੈ ਅਗਨ ਤਲਾਉ ਸਹਸੈ ਜੀਆ ਰਾ ਪਰ ਰਹਿਓ ਮਾ ਕਉ ਅਵਰ ਨਾ ਢੰਗ ਨਾਨਕ ਗੁਰਮੁਖ ਛੁਟੀਐ ਹਰ ਪ੍ਰੀਤਮ ਸਿਓ ਸੰਗ ਬਾਗ ਮਰੈ ਮਨ ਮਾਰੀਐ ਜਿਸ ਸਤਗੁਰ ਦੀਖਿਆ ਹੋਇ ਆਪ ਪੁਛਾਣ ਹਰ ਮਿਲੈ ਬਹੁੜ ਨਾ ਮਰਨਾ ਹੋਇ ਕੀਚੜ ਹਾਥ ਨਾ ਬੂਢੈ ਏਕਾ ਨਦਰ ਨਿਹਾਲ ਨਾਨਕ ਗੁਰਮੁਖ ਉਬਰੇ ਗੁਰ ਸਰਵਰ ਸੱਚੀ ਪਾਲ ਅਗਨ ਮਰੈ ਜਨ ਲੋੜ ਲਹੁ ਵਿਣ ਗੁਰ ਨਿਦ ਜਲ ਨਾਹੀ ਜਨਮ ਮਰੈ ਪਰਮਾਈ ਐ ਜੇ ਲਖ ਕਰਮ ਕਮਾਈ ਜਮ ਜਾਗਾਤ ਨਾ ਲੱਗੈ ਗੇ ਚੱਲੈ ਸਤ ਗੁਰ ਭਾਇ ਨਾਨਕ ਨਿਰਮਲ ਅਮਰ ਪਦ ਗੁਰ ਹਰ ਮੇਲਾ ਮੇਲਾਏ ਕੱਲਰ ਕੇਰੀ ਛਪੜੀ ਕਉਆ ਮਲ ਮਲ ਨਾਏ ਮਨ ਤਨ ਮੈਲਾ ਅਬ ਗੁਣੀ ਕਿੰਜ ਭਰੀ ਗੰਦੀ ਆਏ ਸਰਵਰ ਹੰਸ ਨਾ ਜਾਣਿਆ ਕਾਗ ਕੁ ਪੰਖੀ ਸੰਗ ਸਾਕਤ ਸਿਉ ਐਸੀ ਪ੍ਰੀਤ ਹੈ ਬੂਝੋ ਹੋ ਗਿਆਨੀ ਰੰਗ ਸੰਤ ਸਬਾ ਜੈ ਕਾਰ ਕਰ ਗੁਰਮੁਖ ਕਰਮ ਕਮਾਓ ਨਿਰਮਲ ਨਾਵਣ ਨਾਨਕਾ ਗੁਰ ਤੀਰਤ ਦਰਿਆਉ ਜਨਮੇ